ਧੰਨ ਵਾਹਿਗੁਰੂ ਜੀਓ। ਬਸੰਤ ਕਬੀਰ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੁਰਹਾ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉਪਰ ਚਮਕ ਬਾਲ। ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹਿ, ਔਰ ਕਿਸੀ ਕੇ ਤੂੰ ਮਤ ਹੀ ਜਾਹਿ। ਰਹਾਉ। ਚਾਕੀ ਚੱਟ ਹੈ ਚੂਨ ਖਾਹਿ, ਚਾਕੀ ਕਾ ਚੀਥਰਾ ਕਹਾਂ ਲੈ ਜਾਹਿ। ਛੀਕੇ ਪਰ ਤੇਰੀ ਬਹੁਤ ਡੀਠ, ਮਤ ਲਕਰੀ ਸੋਟਾ ਤੇਰੀ ਪਰੈ ਪੀਠ। ਕਹਿ ਕਬੀਰ ਭੋਗ ਭਲੇ ਕੀਨਾ, ਮਤ ਕੋ ਮਾਰੈ ਈਟ ਢੇਮ। ਕਹਿ ਕਬੀਰ ਭੋਗ ਭਲੇ ਕੀਨਾ, ਮਤ ਕੋ ਮਾਰੈ ਈਟ ਢੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕਰਦਿਆਂ ਹੋਇਆਂ ਸਤ ਸੰਗਤ ਰੂਪ ਵਿੱਚ Gurbani ਦੀ ਸਾਂਝ ਬਣਾਉਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਸਹਿਤ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਬਸੰਤ ਦੇ ਵਿੱਚੋਂ ਪਾਠ ਦੇ ਰੂਪ ਵਿੱਚ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਗਿਆਰਾਂ ਸੌ ਛਿਆਨਵੇਂ ਉੱਪਰ ਇਹ ਪਾਵਨ ਸ਼ਬਦ ਸੁਭਾਇਮਾਨ ਹੈ, ਦਰਜ ਹੈ। ਸ਼ਬਦ ਉੱਪਰ ਸੰਖੇਪ ਮੰਗਲਾਚਰਨ ਅਤੇ ਸਿਰਲੇਖ ਦਰਜ ਹੈ। ਬਸੰਤ ਕਬੀਰ ਜੀਓ, ਕਬੀਰ ਜੀ ਮਹਾਰਾਜ ਦਾ ਉਚਾਰਨ ਕੀਤਾ ਸ਼ਬਦ ਰਾਗ ਬਸੰਤ ਵਿੱਚ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਹਿੰਦਸਾ, ਇੱਕ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਨੂੰ ਬਿਆਨ ਕਰਦਿਆਂ ਸਿੰਬੋਲਿਕ ਤੌਰ ਦੇ ਉੱਤੇ ਮਹਾਰਾਜ ਨੇ ਵਰਤਿਆ ਹੈ। ਜਦੋਂ ਅਸੀਂ ਕਿਸੇ ਚੀਜ਼ ਨੂੰ ਇੱਕ ਕਹਿ ਕੇ ਬਿਆਨ ਕਰਦੇ ਹਾਂ ਤਾਂ ਇਸ ਦਾ ਅਰਥ ਹੈ ਵੀ ਉਹ ਖੰਡਿਤ, ਟੁੱਟੀ ਭੱਜੀ, ਅੱਧੀ ਪਚੱਧੀ, ਪੌਣੀ ਜਾਂ ਦੋ ਜਾਂ ਤਿੰਨ ਹਿੱਸਿਆਂ ਵਿੱਚ ਚੀਜ਼ ਨਹੀਂ ਹੈ, ਉਹ ਸੰਪੂਰਨ ਇੱਕ ਇਕਾਈ ਹੈ। ਪਰਮੇਸ਼ਰ ਵਾਹਿਗੁਰੂ ਦੀ ਹਸਤੀ ਖੰਡਿਤ ਨਹੀਂ, ਇਸੇ ਲਈ ਓੰਕਾਰ ਸ਼ਬਦ ਨਾਲ ਦਰਜ ਕੀਤਾ ਹੈ ਵੀ ਉਹ ਇੱਕ ਰਸ ਭਾਵ ਇੱਕੋ ਜਿਹਾ ਸਾਰੀ ਕਾਇਨਾਤ ਦੇ ਵਿੱਚ ਵਿਆਪਕ ਹੈ। ਇਹ ਨਹੀਂ ਵੀ ਉਹ ਕਿਸੇ ਦਿਸ਼ਾ ਵਿੱਚ ਵੱਧ ਹੈ, ਕਿਸੇ ਦਿਸ਼ਾ 'ਚ ਘੱਟ ਹੈ, ਕਿਸੇ ਮਨੁੱਖ 'ਚ ਉਹਦਾ ਉਹਦੀ ਜੋਤ ਹੈ ਤੇ ਕੋਈ ਉਹਦੇ ਤੋਂ ਖਾਲੀ ਹੈ, ਐਸਾ ਨਹੀਂ। ਉਹ ਹਰ ਸਮਾਨ, ਹਰ ਜਗ੍ਹਾ ਦੇ ਉੱਤੇ ਇੱਕ ਸਮਾਨ ਵਿਆਪਕ ਹੈ, ਸਾਰੇ ਬ੍ਰਹਿਮੰਡ ਵਿੱਚ, ਸਾਰੀ ਰਚਨਾ ਵਿੱਚ। ਸਤ ਸ਼ਬਦ ਦਾ ਅਰਥ ਹੈ ਵੀ ਜੋ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਰਹੇਗਾ। ਜਿਸ ਦੀ ਹਸਤੀ ਸਮੇਂ ਦੇ ਪ੍ਰਭਾਵ ਤੋਂ ਪਰੇ ਹੈ। ਹਰ ਚੀਜ਼ ਜੋ ਸਾਨੂੰ ਦਿਸ ਰਹੀ ਹੈ ਉਹਨੂੰ ਮਹਾਰਾਜ ਨੇ ਕਿਹਾ ਦ੍ਰਿਸ਼ਟਮਾਨ ਹੈ ਸਗਲ ਮੀਥੇਨਾ। ਮੀਥੇਨ ਦਾ ਅਰਥ ਹੁੰਦਾ ਮਿਥਿਆ, ਕਿ ਜੋ ਜਿਹੋ ਜਿਹਾ ਕੁਝ ਨਜ਼ਰ ਆ ਰਿਹਾ ਹੈ ਉਹੋ ਜਿਹਾ ਉਹ ਨਹੀਂ ਰਹਿੰਦਾ, ਬਦਲ ਜਾਂਦਾ ਹੈ, ਮਿਟ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਕਿਸੇ ਚੀਜ਼ ਦੀ ਹਸਤੀ ਕਾਇਮ ਨਹੀਂ ਰਹਿੰਦੀ ਸਿਵਾਏ ਇੱਕ ਪਰਮੇਸ਼ਰ ਵਾਹਿਗੁਰੂ ਤੋਂ। ਇਸ ਵਾਸਤੇ ਸਦੀਵ ਕਾਲ ਸਤ ਉਹੀ ਹੈ। ਬਾਕੀ ਹਰ ਇੱਕ ਚੀਜ਼ ਪਰਿਵਰਤਨ ਦੀ ਸ਼ਿਕਾਰ ਹੈ, ਤਬਦੀਲੀ ਦੀ ਸ਼ਿਕਾਰ ਹੈ, ਸਮੇਂ ਨਾਲ ਬਦਲਦੀ ਵੀ ਹੈ ਤੇ ਸਮੇਂ ਨਾਲ ਮਿਟਦੀ ਵੀ।
ਸਤ ਸਦੀਵ ਕਾਲ, ਸੱਚੇ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਪ੍ਰਸਾਦ ਦਾ ਅਰਥ ਹੈ ਕਿਰਪਾ, ਬਖਸ਼ਿਸ਼, ਰਹਿਮਤ। ਗੁਰੂ ਦੇ ਅਨੁਭਵ ਨਾਲ ਜੁੜ ਕੇ ਐਸੇ ਪਰਮੇਸ਼ਰ ਦੀ ਸੋਝੀ ਜੀਵ ਨੂੰ ਹੁੰਦੀ ਹੈ। ਸ਼ਬਦ ਦਾ ਰਹਾਉ ਵਾਲਾ ਬੰਦ ਹੈ, ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹਿ, ਔਰ ਕਿਸੀ ਕੇ ਤੂੰ ਮਤ ਹੀ ਜਾਹਿ। ਮਨ ਨੂੰ ਸੰਬੋਧਨ ਹੋ ਕੇ, ਜੀਵ ਨੂੰ ਸੰਬੋਧਿਤ ਹੋ ਕੇ ਭਗਤ ਕਬੀਰ ਜੀ ਮਹਾਰਾਜ ਨੇ ਤਸ਼ਬੀਹ ਇਸ ਦੇ ਭੈੜੇ ਸੁਭਾਅ ਦੀ ਤੁਲਨਾ ਜਿਹੜੀ ਉਹ ਕੁੱਤੇ ਨਾਲ ਕੀਤੀ ਹੈ। ਬਿਰਤੀ ਦੀ ਗੱਲ ਕੀਤੀ ਹੈ ਵੀ ਜੀਵ ਦੀ ਜਿਹੜੀ ਬਿਰਤੀ ਹੈ, ਜੋ ਕੁਝ ਮੁਯੱਸਰ ਹੈ, ਜੋ ਕੁਝ ਉਪਲਬਧ ਹੈ, ਜੋ ਕੁਝ ਅਵੇਲੇਬਲ ਹੈ ਅਤੇ ਜੋ ਕੁਝ ਮੇਰਾ ਹੈ, ਮੇਰੇ ਤੋਂ ਭਾਵ ਜੋ ਮੇਰੀ ਕਮਾਈ ਦਾ ਹੈ, ਮੇਰੇ ਹੱਕ ਦਾ ਹੈ, ਮੇਰੇ ਅਧਿਕਾਰ ਦਾ ਹੈ, ਉਹਦੇ ਵਿੱਚ ਮਨੁੱਖ ਸੰਤੁਸ਼ਟ ਨਹੀਂ, ਉਹਦੇ 'ਚ ਖੁਸ਼ ਨਹੀਂ। ਜੋ ਮੇਰੇ ਅਧਿਕਾਰ ਦਾ ਨਹੀਂ, ਦੂਜੇ ਦੇ ਅਧਿਕਾਰ ਦਾ, ਦੂਜੇ ਦਾ ਹੱਕ ਹੈ, ਉਹਦੇ ਉੱਤੇ ਲਲਚਾਈ ਦ੍ਰਿਸ਼ਟੀ ਦੇ ਨਾਲ, ਲਲਚਾਏ ਮਨ ਦੇ ਨਾਲ, ਲਾਲਚੀ ਬਿਰਤੀ ਦੇ ਨਾਲ ਮਨੁੱਖ ਨਜ਼ਰ ਟਿਕਾ ਕੇ ਬੈਠਾ ਰਹਿੰਦਾ। ਬਹੁਤਾਤ ਸਾਡੇ ਜੀਵਨ ਦੇ ਦੁੱਖਾਂ ਦਾ ਕਾਰਨ ਇਹ ਨਹੀਂ ਹੁੰਦਾ ਵੀ ਸਾਡੇ ਕੋਲ ਆਹ ਚੀਜ਼ ਨਹੀਂ ਹੈ। ਮੈਂ ਅੱਗੇ ਵੀ ਇੱਕ ਦਿਨ ਬਿਨੈ ਕੀਤੀ ਸੀ ਵੀ ਸਾਰੀ ਜ਼ਿੰਦਗੀ ਮਨੁੱਖ ਆਪਣੇ ਹੱਥ ਵਿੱਚ ਤੱਕੜੀ ਲੈ ਕੇ ਦੋ ਚੀਜ਼ਾਂ ਨੂੰ ਤੋਲਦਾ ਰਹਿੰਦਾ। ਤੱਕੜੀ ਦੇ ਇੱਕ ਪਾਲੇ ਵਿੱਚ ਉਹ ਆਪਣੇ ਆਪ ਨੂੰ ਪਾ ਲੈਂਦਾ ਤੇ ਦੂਜੇ 'ਚ ਦੂਜਿਆਂ ਨੂੰ ਪਾਉਂਦਾ ਰਹਿੰਦਾ। ਹਮੇਸ਼ਾ ਹੀ ਉਹ ਤੋਲਦਾ ਰਹਿੰਦਾ ਔਰ ਤੋਲਦਾ ਹਮੇਸ਼ਾ ਦੂਜੇ ਇੱਕ ਇੱਕ ਪਹਿਲੂ ਦੇ ਵਿੱਚ ਤਾਂ ਆਪਣੇ ਆਪ ਨੂੰ ਟਿਕਾਈ ਰੱਖਦਾ, ਦੂਜੇ ਪਾਸੇ ਕਦੇ ਵੀ ਆਪਣੇ ਤੋਂ ਹਮਾਤੜ ਨੂੰ ਨਹੀਂ ਪਾਏਗਾ, ਆਪਣੇ ਤੋਂ ਤਗੜੇ ਨੂੰ ਪਾਏਗਾ। ਜਿਹੜਾ ਮਨੁੱਖ ਕਿਸੇ ਵੀ ਕਾਰਨ ਕਰਕੇ ਜਾਂ ਕਿਸੇ ਵੀ ਚੀਜ਼ ਵਿੱਚ ਸਾਡੇ ਤੋਂ ਸਾਨੂੰ ਅੱਗੇ ਪ੍ਰਤੀਤ ਹੁੰਦਾ ਹੈ, ਵੀ ਮੰਨ ਲਓ ਦੌਲਤ ਹੈ, ਕਿਸੇ ਕੋਲ ਮੇਰੇ ਨਾਲੋਂ ਦੌਲਤ ਵੱਧ ਹੈ, ਉਹਨੂੰ ਤੱਕੜੀ 'ਚ ਪਾ ਲੈਣਾ, ਹਮੇਸ਼ਾ ਸੁਭਾਵਿਕ ਹੈ ਵੀ ਉਹਦਾ ਪਲੜਾ ਭਾਰੀ ਹੋ ਜਾਣਾ। ਕੋਈ ਸਰੀਰ ਕਰਕੇ ਮੇਰੇ ਤੋਂ ਤਕੜਾ ਹੈ, ਕੋਈ ਅਕਲ ਕਰਕੇ ਮੇਰੇ ਤੋਂ ਤਕੜਾ ਹੈ, ਕੋਈ ਰੂਪ ਕਰਕੇ ਮੇਰੇ ਤੋਂ ਤਕੜਾ ਹੈ, ਕੋਈ ਅਹੁਦੇ ਕਰਕੇ ਵੱਡਾ, ਕਿਸੇ ਵੀ ਕਾਰਨ ਜਿਹੜਾ ਮੇਰੇ ਤੋਂ ਇੱਕ ਇੰਚ ਵੀ ਅੱਗੇ ਖੜਾ ਹੈ ਉਹਨੂੰ ਪਾਉਣਾ ਹੈ ਹਮੇਸ਼ਾ ਦੂਜੇ ਪਲੜੇ 'ਚ। ਤੇ ਸੁਭਾਵਿਕ ਗੱਲ ਹੈ ਵੀ ਜਿਸ ਚੀਜ਼ ਵਿੱਚ ਉਹ ਮੇਰੇ ਤੋਂ ਅੱਗੇ ਹੈ, ਜਦੋਂ ਮੈਂ ਆਪਣੇ ਆਪ ਨੂੰ ਤੋਲਣਾ ਹੀ ਉਹਦੇ ਨਾਲ ਹੈ ਹਮੇਸ਼ਾ, ਤੇ ਮੈਂ ਮੈਨੂੰ ਆਪਣਾ ਆਪ ਛੋਟਾ ਹੀ ਦਿਸਣਾ, ਹੌਲਾ ਹੀ ਦਿਸਣਾ। ਫਿਰ ਉਹਦੇ ਵਿੱਚ ਕੀ ਹੁੰਦਾ ਹੈ? ਫਿਰ ਬੰਦੇ ਦੇ ਅੰਦਰ ਇੱਕ ਸ਼ਿਕਵਾ ਪੈਦਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਉਲਾਂਭਾ ਦੇਣਾ। ਆਪਣੇ ਆਪ ਤੇ ਫਿਰ ਝੋਰਾ ਪੈਦਾ ਹੁੰਦਾ ਹੈ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਆਹ ਨਹੀਂ, ਮੈਂ ਇਸ ਚੀਜ਼ ਵਿੱਚ ਛੋਟਾ, ਮੈਂ ਇਸ ਚੀਜ਼ ਵਿੱਚ ਘੱਟ।
ਫਿਰ ਜਿਸ ਵੇਲੇ ਮਨੁੱਖ ਦੇ ਅੰਦਰ ਚਿੰਤਾ ਪੈਦਾ ਹੋਈ, ਝੋਰਾ ਪੈਦਾ ਹੋਇਆ, ਉਲਾਂਭਾ ਪੈਦਾ ਹੋਇਆ, ਸ਼ਿਕਵਾ ਪੈਦਾ ਹੋਇਆ, ਤੇ ਨਾਲ ਨਾਲ ਫਿਰ ਖਿਝ ਪੈਦਾ ਹੁੰਦੀ ਹੈ ਕਿ ਮੇਰੇ ਕੋਲ ਇਹ ਚੀਜ਼ ਕਿਉਂ ਨਹੀਂ ਆਈ। ਇਸ ਖਿਝ ਦੇ ਵਿੱਚੋਂ ਫਿਰ ਇਹ ਚੀਜ਼ਾਂ ਜਿੱਥੇ ਵੀ ਹੋਣਗੀਆਂ, ਤੁਸੀਂ ਚਿੰਤਨ ਕਰਕੇ ਵੇਖੋ ਵੀ ਜਿੱਥੇ ਸ਼ਿਕਵਾ ਹੋਏਗਾ, ਹਰ ਵੇਲੇ ਹੀ ਸ਼ਿਕਵਾ, ਹਰ ਵੇਲੇ ਸ਼ਿਕਾਇਤ, ਹਰ ਵੇਲੇ ਹੀ ਖਿਝ, ਹਰ ਵੇਲੇ ਹੀ ਬੰਦਾ ਫਿਰ ਇਹ ਸੋਚ ਸੋਚ ਕੇ ਮਾਯੂਸ ਤੇ ਉਦਾਸ ਹੁੰਦਾ ਰਹੇ ਵੀ ਆਹ ਵੀ ਨਹੀਂ ਹੈ, ਆਹ ਵੀ ਨਹੀਂ ਹੈ, ਆਹ ਵੀ ਨਹੀਂ ਹੈ। ਉੱਥੇ ਕਦੇ ਖੁਸ਼ੀ ਹੋ ਸਕਦੀ ਹੈ, ਪ੍ਰਸੰਨਤਾ ਹੋ ਸਕਦੀ ਹੈ, ਖੇੜਾ ਹੋ ਸਕਦਾ, ਕਦੇ ਨਹੀਂ ਹੋ ਸਕਦਾ। ਫਿਰ ਜਿੱਥੇ ਖੁਸ਼ੀ ਨਹੀਂ, ਖੇੜਾ ਨਹੀਂ, ਆਨੰਦ ਨਹੀਂ, ਭਾਵੇਂ ਮਨੁੱਖ ਦੀ ਝੋਲੀ ਭਰੀ ਰਹੇ ਤੇ ਸਾਰਾ ਕੁਝ ਇਹਨੂੰ ਮਿਲਦਾ ਰਹੇ ਟਾਈਮ ਬਾ ਟਾਈਮ, ਵਕਤ ਬਾ ਵਕਤ, ਇਹ ਕਦੇ ਖੁਸ਼ ਨਹੀਂ ਹੁੰਦਾ, ਕਿਉਂਕਿ ਤੱਕੜੀ ਦੇ ਦੂਜੇ ਪਹਿਲੂ ਵਿੱਚ, ਪਾਲੇ ਵਿੱਚ ਇਸ ਨੇ ਹਮੇਸ਼ਾ ਆਪਣੇ ਤੋਂ ਅੱਗੇ ਰਹਿਣ ਵਾਲੀ ਚੀਜ਼ ਨੂੰ ਪਾਉਣਾ। ਤੋ ਸਮੱਸਿਆ ਕਈ ਵਾਰ ਦੁੱਖ ਇਸ ਗੱਲ ਦਾ ਹੁੰਦਾ ਹੈ ਵੀ ਦੂਜੇ ਕੋਲ ਹੈ, ਮੇਰੇ ਕੋਲ ਨਹੀਂ ਹੈ, ਪਰ ਜੋ ਮੇਰੇ ਕੋਲ ਦੂਜਿਆਂ ਨਾਲੋਂ ਵੱਧ ਆ ਉਹਦਾ ਕਦੇ ਚੇਤਾ ਨਹੀਂ ਕਰਨਾ ਵੀ ਮੇਰੇ ਤੋਂ ਪਿੱਛੇ ਵੀ ਤਾਂ ਲੋਕ ਖੜ੍ਹੇ ਨੇ। ਮੈਂ ਸ਼ੇਖ ਸਾਦੀ ਦੀ ਕਈ ਵਾਰ ਘਟਨਾ ਦਾ ਜ਼ਿਕਰ ਕੀਤਾ ਹੈ। ਸ਼ੇਖ ਸਾਦੀ ਬੜਾ ਚਿੰਤਕ, ਬੜਾ ਦਾਰਸ਼ਨਿਕ ਵਿਅਕਤੀ ਹੋਇਆ। ਉਹਦੀਆਂ ਦੋ ਪੁਸਤਕਾਂ ਦੁਨੀਆ ਵਿੱਚ ਬੜੀਆਂ ਮਸ਼ਹੂਰ ਨੇ, ਗੁਲਿਸਤਾਨ ਅਤੇ ਬੋਸਤਾਨ। ਇਹਨੂੰ ਟਰਾਂਸਲੇਟ ਕੀਤਾ ਗਿਆ ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ, ਭਾਸ਼ਾਵਾਂ ਦੇ ਵਿੱਚ, ਪੰਜਾਬੀ 'ਚ ਵੀ ਛਪਦੀਆਂ ਨੇ। ਕਹਿੰਦੇ ਨੇ ਇੱਕ ਵਾਰ ਇਹ ਨਮਾਜ਼ ਪੜ੍ਹਨ ਵਾਸਤੇ, ਨਮਾਜ਼ੀ ਸੀ ਪੱਕਾ, ਨਮਾਜ਼ ਪੜ੍ਹਨ ਵਾਸਤੇ ਮਸਜਿਦ ਦੀਆਂ ਪੌੜੀਆਂ ਚੜ੍ਹ ਰਿਹਾ। ਜਿਸ ਵੇਲੇ ਜਾ ਰਿਹਾ ਰਾਹ ਦੇ ਵਿੱਚ ਤੇ ਇਹਦੇ ਮਨ ਵਿੱਚ ਖਿਆਲ ਆਇਆ, ਬੰਦਾ ਦੇਖਦਾ ਬਾਜ਼ਾਰ ਚੋਂ ਲੰਘਿਆ, ਅਮੀਰ ਲੋਕ, ਚੰਗੀਆਂ ਦੁਕਾਨਾਂ ਤੇ ਭੀੜਾਂ ਲੱਗੀਆਂ ਨੇ, ਕੋਈ ਖਰੀਦ ਰਿਹਾ, ਕੋਈ ਕੁਝ ਕਰ ਰਿਹਾ। ਗੁਰਬਤ ਬੜੀ ਸੀ, ਗਰੀਬੀ ਬੜੀ ਸੀ, ਪੈਰਾਂ ਵਿੱਚ ਚੰਗਾ ਜੋੜਾ ਵੀ ਨਹੀਂ, ਨਾ ਅੱਜ ਨੰਗੇ ਪੈਰੀਂ ਜਾ ਰਿਹਾ। ਤੇ ਮਨ ਹੀ ਮਨ ਵੇਖਦਾ, ਤਕੜੇ ਦੋ ਚਾਰ ਬੰਦਿਆਂ ਨੂੰ ਵੇਖਿਆ ਤੇ ਮਨ 'ਚ ਖਿਆਲ ਆਇਆ ਵੀ ਅੱਲਾਹ ਦਾ ਅਦਲ, ਖੁਦਾ ਦਾ ਇਨਸਾਫ ਵੀ ਅਜੀਬ ਹੈ। ਜਿਹੜੇ ਬੰਦਿਆਂ ਨੇ ਕਦੇ ਮਸੀਤ 'ਚ ਪੈਰ ਨਹੀਂ ਪਾਇਆ, ਕਦੇ ਨਮਾਜ਼ ਨਹੀਂ ਪੜ੍ਹੀ, ਕਦੇ ਰੱਬ ਰੱਬ ਨਹੀਂ ਕੀਤਾ, ਕਦੇ ਪਰਮੇਸ਼ਰ ਦੀ ਯਾਦ 'ਚ ਨਹੀਂ ਜੁੜੇ, ਜਿਨ੍ਹਾਂ ਨੂੰ ਰੱਬ ਭੁੱਲਿਆ ਹੋਇਆ ਉਕਾ ਹੀ, ਉਹਨਾਂ ਦੇ ਘਰੀਂ ਪਦਾਰਥਾਂ ਦੇ ਢੇਰ ਲਾ ਦਿੱਤੇ ਨੇ। ਉਹ ਹਾਥੀਆਂ ਤੇ ਚੜ੍ਹਦੇ ਨੇ, ਛਤਰ ਝੁੱਲਦੇ ਨੇ, ਮਖਮਲੀ ਸੇਜਾਂ ਤੇ ਸੌਂਦੇ ਨੇ, ਚੰਗਾ ਖਾਣਾ, ਚੰਗਾ ਪਹਿਨਣਾ, ਨੌਕਰ ਚਾਕਰ, ਭੀੜਾਂ ਸੇਵਾ ਕਰਨ ਵਾਸਤੇ ਦੁਨੀਆ ਸਲਾਮਾਂ ਕਰਦੀ। ਮੈਂ ਕਦੇ ਅੱਲਾਹ ਪਾਕ ਨੂੰ ਭੁਲਾਇਆ ਨਹੀਂ। ਨਮਾਜ਼ ਅਦਾ ਕਰਨ ਦਾ ਹਰ ਵੇਲੇ ਧਿਆਨ ਰਹਿੰਦਾ ਵੀ ਵਕਤ ਨਾ ਖੁੰਝ ਜਾਏ, ਪਰ ਗੁਰਬਤ ਚੋਂ ਮੈਂ ਸਾਰੀ ਉਮਰ ਨਹੀਂ ਨਿਕਲ ਸਕਿਆ, ਗਰੀਬੀ ਚੋਂ ਨਹੀਂ ਨਿਕਲ ਸਕਿਆ। ਅੱਜ ਪੈਰਾਂ 'ਚ ਜੋੜਾ ਵੀ ਨਹੀਂ, ਆਪਣੇ ਮਨ ਹੀ ਮਨ ਗਿਣਤੀਆਂ ਗਿਣਦਾ ਜਾ ਰਿਹਾ।
ਅਕਸਰ ਹੀ ਆਪਾਂ ਐਵੇਂ ਕਰਦੇ, ਮੈਂ ਰੱਬ ਦੇ ਕੀ ਮਾਂਹ ਮਾਰੇ ਸਨ, ਮੈਂ ਮੇਰਾ ਰੱਬ ਨਾਲ ਕੀ ਵੈਰ। ਹਮੇਸ਼ਾ ਅਸੀਂ ਇਸ ਤਰ੍ਹਾਂ ਦੀ ਗੱਲ ਆਪਣੇ ਜ਼ਿਹਨ ਦੇ ਵਿੱਚ ਰੱਖਾਂਗੇ। ਜਦੋਂ ਇਹ ਉਲਾਂਭਾ, ਜਦੋਂ ਇਹ ਸ਼ਿਕਵਾ ਮਨੁੱਖ ਦੀ ਸੁਰਤ ਵਿੱਚ ਟਿਕ ਜਾਂਦਾ ਹੈ, ਮਨੁੱਖ ਇਹਦੇ ਚੋਂ ਕਦੇ ਉੱਭਰ ਨਹੀਂ ਪਾਉਂਦਾ। ਉਹ ਆਪਣੇ ਆਪ ਦੇ ਉੱਤੇ ਭਾਰ ਲੱਦਦਾ ਰਹਿੰਦਾ। ਮਸੀਤ ਦੀਆਂ ਪੌੜੀਆਂ ਚੜ੍ਹ ਰਿਹਾ, ਇਹਦੀ ਨਜ਼ਰ ਇੱਕ ਐਸੇ ਬੰਦੇ ਉੱਤੇ ਪਈ ਜਿਹਦੇ ਪੈਰ ਕੰਮ ਨਹੀਂ ਕਰਦੇ ਤੇ ਉਹ ਹੱਥਾਂ ਦੇ ਸਹਾਰੇ ਨਾਲ, ਭਾਰ ਨਾਲ ਮਸੀਤ ਦੀਆਂ ਪੌੜੀਆਂ ਉਤਰ ਰਿਹਾ। ਇਹਨੇ ਉਹਨੂੰ ਪੁੱਛਿਆ, ਕਹਿਣ ਲੱਗਿਆ ਵੀ ਤੇਰੇ ਨਾਲ ਬੜੀ ਬੇਇਨਸਾਫੀ ਹੋਈ, ਪੈਰ ਤੇਰੇ ਕੰਮ ਨਹੀਂ ਕਰਦੇ, ਤੂੰ ਫਿਰ ਵੀ ਅੱਲਾ ਦੀ ਯਾਦ ਵਿੱਚ ਨਮਾਜ਼ ਪੜ੍ਹਨ, ਉਹਦੀ ਯਾਦ ਵਿੱਚ ਜੁੜਨਾ ਹੈ, ਰੱਬ ਨੂੰ ਚੇਤੇ ਕਰਨਾ ਹੈ। ਮੈਨੂੰ ਬੜਾ ਅਫਸੋਸ ਹੋਇਆ ਤੈਨੂੰ ਵੇਖ ਕੇ। ਇਹਦੇ ਬੋਲ ਸਗੋਂ ਹਮਦਰਦੀ ਭਰੇ ਸਨ ਤੇ ਉਸ ਵਿਅਕਤੀ ਦੇ ਬੋਲਾਂ ਵਿੱਚ ਇੱਕ ਸ਼ੁਕਰ ਦਾ ਭਾਵ ਸੀ। ਉਹਨੇ ਪਛਾਣਿਆ, ਉਹਨੇ ਕਿਹਾ, ਸ਼ੇਖ ਸਾਦੀ, ਉਸ ਅੱਲਾ ਦੇ ਹੁਕਮ ਅੱਗੇ ਕਿਹਦਾ ਜ਼ੋਰ ਹੈ? ਫਿਰ ਵੀ ਉਹਦਾ ਸ਼ੁਕਰ ਹੈ ਵੀ ਉਹਨੇ ਹੱਥਾਂ 'ਚ ਤਾਕਤ ਪਾਈ, ਜਿਹੜਾ ਕੰਮ ਪੈਰਾਂ ਤੋਂ ਨਹੀਂ ਲਿਆ ਜਾ ਸਕਦਾ ਉਹ ਹੱਥਾਂ ਤੋਂ ਲੈ ਰਿਹਾ। ਜੇ ਉਹ ਹੱਥਾਂ 'ਚ ਵੀ ਤਾਕਤ ਨਾ ਪਾਉਂਦਾ ਤੇ ਮੈਂ ਉਹਦਾ ਕੀ ਵਿਗਾੜ ਲੈਂਦਾ, ਮੈਂ ਉਹਦਾ ਕੋਈ ਲਿਖਿਆ ਥੋੜ੍ਹਾ ਦੇਣਾ। ਉਹ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ ਉਹ ਕੋਈ ਮੇਰਾ ਅਹਿਸਾਨਮੰਦ ਥੋੜ੍ਹੀ ਹੈ ਵੀ ਉਹਨੇ ਮੇਰਾ ਉਹ ਮੇਰਾ ਕੋਈ ਉਹਦੇ ਤੇ ਅਹਿਸਾਨ ਹੈ ਤੇ ਮੈਂ ਉਹਨੂੰ ਜਤਾਵਾਂ ਵੀ ਮੇਰਾ ਤੇਰੇ ਤੇ ਆਹ ਅਹਿਸਾਨ ਹੈ ਤੇ ਤੂੰ ਕਿਉਂ ਨਹੀਂ ਕੀਤਾ ਆਹ ਕੰਮ। ਜੋ ਵੀ ਮਿਲਿਆ, ਇੱਕ ਇੱਕ ਸਾਹ ਮਿਲਿਆ, ਬਿਨਾਂ ਮੇਰੀ ਕਿਸੇ ਘਾਲਣਾ ਤੋਂ ਮਿਲਿਆ। ਆਪਾਂ ਘਰ ਬਣਾਇਆ, ਕਾਰਾਂ ਲਈਆਂ, ਗੱਡੀਆਂ ਲਈਆਂ, ਜਾਇਦਾਦ ਜੋੜੀ, ਬਿਜ਼ਨਸ ਅੰਪਾਇਰ ਖੜਾ ਕੀਤਾ, ਪਦਵੀਆਂ ਪਾਈਆਂ। ਆਪਾਂ ਕਹਿ ਦਿੰਦੇ ਮੈਂ ਮਿਹਨਤ ਕੀਤੀ। ਆ ਦੇਹੀ ਵਾਸਤੇ ਅਸੀਂ ਕੀ ਮਿਹਨਤ ਕੀਤੀ? ਸਾਹ ਮਿਲੇ ਨੇ, ਜੀਵਨ ਮਿਲਿਆ, ਗੋਡ ਗਿਫਟ ਹੀ ਹੈ ਨਾ, ਬਖਸ਼ਿਸ਼ ਹੀ ਹੈ ਨਾ। ਤੇ ਹੈ ਇਹ ਵੀ ਸਾਰਾ ਕੁਝ ਬਖਸ਼ਿਸ਼ ਹੀ, ਪਰ ਮਨੁੱਖ ਉਹਦੇ ਉੱਤੇ ਆਪਣੀ ਅਕਲ ਦਾ ਠੱਪਾ ਲਾ ਲੈਂਦਾ, ਮੇਰੀ ਮਿਹਨਤ। ਮੈਂ ਕਈ ਵਾਰ ਇਹ ਬਿਨੈ ਕੀਤੀ ਹੈ, ਬੰਦਾ ਕਹਿੰਦਾ ਮੈਂ ਨੀਂਦਰਾ ਝਾਕਦਾ, ਕੋਈ ਸਰੀਰ 'ਚ ਤੇਰੇ ਕਣੀ ਪਾਈ ਏ ਨੀਂਦਰਾ ਕੱਟਣ ਦੀ ਤੇ ਤੂੰ ਝਾਕਦਾ, ਵਰਨਾ ਕਦੋਂ ਦਾ ਡਿੱਗ ਪੈਣੋਂ। ਮੈਂ ਭੁੱਖ ਕੱਟਦਾ, ਤੇਰੇ ਚ ਇੰਨੀ ਉਹਨੇ ਤਾਕਤ ਪਾਈ ਏ ਵੀ ਤੂੰ ਭੁੱਖ ਕੱਟ ਸਕੇ ਤੇ ਕੱਟਦਾ, ਨਹੀਂ ਤਾਂ ਨਾ ਜਰ ਸਕਦਾ ਤੂੰ। ਇਹ ਤੈਨੂੰ ਭਰਮ ਹੈ, ਤੂੰ ਕਰਦਾ।
ਖੈਰ, ਸ਼ੇਖ ਸਾਦੀ ਨੂੰ ਉਹਨੇ ਕਿਹਾ ਵੀ ਫਿਰ ਵੀ ਅੱਲਾ ਦਾ ਫਜ਼ਲ ਹੈ, ਸ਼ੁਕਰ ਹੈ, ਉਹਨੇ ਉਹ ਤਾਕਤ ਮੇਰੇ ਹੱਥਾਂ 'ਚ ਪਾਈ। ਸ਼ੇਖ ਸਾਦੀ ਮਨ ਵਿੱਚ ਸੋਚਦਾ ਹੈ, ਕਹਿਣ ਲੱਗਿਆ, ਹੱਦ ਏ, ਪੈਰਾਂ 'ਚ ਜੋੜਾ ਨਹੀਂ, ਮਨ 'ਚ ਉਲਾਂਭੇ ਦਾ ਭਾਵ ਆਇਆ, ਇਸ ਬੰਦੇ ਦੇ ਪੈਰ ਸਲਾਮਤ ਨਹੀਂ, ਫਿਰ ਵੀ ਸ਼ੁਕਰ 'ਚ ਜੀ ਰਿਹਾ ਹੈ। ਸਮਾਂ ਇਹਦਾ ਵੀ ਲੰਘ ਜਾਣਾ ਹੈ, ਸਮਾਂ ਮੇਰਾ ਵੀ ਲੰਘ ਜਾਣਾ ਹੈ। ਫਰਕ ਕੇਵਲ ਇੰਨਾ ਹੈ ਵੀ ਮੈਂ ਆਪਣੀ ਸੁਰਤ ਤੇ ਅੱਜ ਭਾਰ ਲੱਦ ਕੇ, ਬੋਝ ਧਰ ਕੇ, ਉਲਾਂਭੇ ਸ਼ਿਕਵੇ 'ਚ ਜੋ ਕੁਝ ਮੇਰੇ ਕੋਲ ਹੈ, ਮੇਰੇ ਤੇ ਪੈਰ ਵੀ ਸਲਾਮਤ ਨੇ, ਉਹਦਾ ਸ਼ੁਕਰ ਮਨਾ ਕੇ ਸਮੇਂ ਨੂੰ ਸੋਹਣੇ ਢੰਗ ਨਾਲ ਕੱਟਣ ਦੀ ਬਜਾਏ ਮੈਂ ਆਪਣੇ ਆਪ ਨੂੰ ਉਦਾਸੀ ਤੇ ਮਾਯੂਸੀ ਨਾਲ ਭਰ ਲਿਆ, ਜੋ ਨਹੀਂ ਹੈ ਉਹਨੂੰ ਸੋਚ ਕੇ। ਇਹ ਬੰਦਾ ਜਿਹਦੇ ਪੈਰ ਕੰਮ ਨਹੀਂ ਕਰਦੇ, ਹੱਥ ਕੰਮ ਕਰਦੇ ਨੇ, ਸਮਾਂ ਇਹਦਾ ਵੀ ਲੰਘ ਜਾਣਾ ਹੈ, ਪਰ ਇਸ ਬੰਦੇ ਨੇ ਬੋਝ ਚੁੱਕਣ ਦੀ ਬਜਾਏ ਉਹ ਬੋਝ ਲਾਹ ਕੇ ਸੁੱਟ ਦਿੱਤਾ ਹੈ ਤੇ ਸ਼ੁਕਰ ਵਿੱਚ ਜੀ ਰਿਹਾ। ਇਹਦੀ ਖੁਸ਼ੀ ਇਹਦੇ ਕੋਲੋਂ ਕੋਈ ਨਹੀਂ ਖੋਹ ਸਕਦਾ, ਇਹਦੀ ਪ੍ਰਸੰਨਤਾ ਇਹਦੇ ਕੋਲੋਂ ਕੋਈ ਨਹੀਂ ਖੋਹ ਸਕਦਾ। ਸਾਡੀ ਥਾਲੀ ਵਿੱਚ ਜੋ ਹੁੰਦਾ ਹੈ, ਅਸੀਂ ਉਸ ਦਾ ਸ਼ੁਕਰ ਅਦਾ ਕਰਨ ਲਈ ਹਮੇਸ਼ਾ ਦੂਜੇ ਦੀ ਥਾਲੀ ਵੱਲ ਵੇਖਦੇ ਹਾਂ ਵੀ ਉਹਦੀ ਥਾਲੀ 'ਚ ਕੀ ਹੈ। ਬਾਬਾ ਫਰੀਦ ਸਾਹਿਬ ਦੇ ਆਪਾਂ ਸ਼ਲੋਕ ਵਿਚਾਰੇ ਸਨ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਹੁਣ ਜੇ ਤਰਸ ਤਰਸ ਕੇ ਹੀ ਜ਼ਿੰਦਗੀ ਕੱਢਣੀ ਹੋਵੇ ਤੇ ਬਹੁਤ ਕੁਝ ਹੈ, ਜਿਹਦੇ ਵੱਲ ਮਰਜ਼ੀ ਵੇਖੀ ਜਾਓ। ਇੱਕ ਚੀਜ਼ ਹੋਰ ਨੋਟ ਕਰਨਾ, ਆਪਾਂ ਸਫ਼ਰ ਕਰ ਰਹੇ ਹਾਂ, ਬੜੀਆਂ ਮਹਿੰਗੀਆਂ ਗੱਡੀਆਂ ਸਾਡੇ ਲਾਗੋਂ ਦੀ ਲੰਘ ਜਾਂਦੀਆਂ ਨੇ, ਸਾਨੂੰ ਬੇਚੈਨੀ ਨਹੀਂ ਹੁੰਦੀ। ਬੜੇ ਵੱਡੇ ਵੱਡੇ ਘਰ ਕਿਸੇ ਖੌਰੇ ਕਿਹਦਾ, ਬੇਚੈਨੀ ਨਹੀਂ ਹੁੰਦੀ। ਜਿਸ ਬੰਦੇ ਨਾਲ ਸਾਡੀ ਜਾਣ ਪਛਾਣ ਹੈ, ਜਿਸ ਬੰਦੇ ਨਾਲ ਸਾਡੀ ਰਿਸ਼ਤੇਦਾਰੀ ਹੈ, ਸਾਂਝ ਹੈ, ਬੋਲ ਚਾਲ ਹੈ, ਕੁਝ ਵੀ ਹੈ, ਸਾਡੇ ਦਾਇਰੇ 'ਚ ਹੈ ਜਿਹੜਾ ਬੰਦਾ, ਜਦੋਂ ਉਹਦੇ ਕੋਲ ਵੱਡੀ ਗੱਡੀ ਹੁੰਦੀ ਹੈ ਬੜੀ ਬੇਚੈਨੀ ਹੁੰਦੀ ਹੈ। ਉਹਦਾ ਵੱਡਾ ਘਰ ਵੇਖਦਿਆਂ ਬੜਾ ਬੇਚੈਨੀ ਮਨ ਨੂੰ ਫੀਲ ਹੋ ਜਾਂਦੀ, ਕਿਉਂਕਿ ਕੰਪੀਟੀਸ਼ਨ 'ਚ ਜੀਨੇ ਆ। ਮੈਂ ਅੱਗੇ ਵੀ ਬਿਨੈ ਕੀਤੀ ਸੀ ਵੀ ਸਾਡੀ ਦੌੜ, ਅਸੀਂ ਆਪ ਉਸ ਦੌੜ 'ਚ ਸ਼ਾਮਲ ਹੋਏ ਹਾਂ ਜਿਹਦੇ 'ਚ ਜਿੱਤਿਆ ਕੌਣ ਤੇ ਹਾਰਿਆ ਕੌਣ, ਡਿਸਾਈਡ ਵੀ ਅਸੀਂ ਖੁਦ ਹੀ ਕਰਦੇ ਹਾਂ, ਕੋਈ ਨਹੀਂ ਕਰਦਾ। ਕੋਈ ਜਿੱਤ ਨਹੀਂ ਹੈ, ਕੋਈ ਹਾਰ ਨਹੀਂ ਹੈ। ਇਹ ਅਸੀਂ ਆਪਣੇ ਮਨ ਨੂੰ ਪਹਿਲਾਂ ਹੀ ਇਹ ਡੋਜ਼ ਦਿੱਤੀ ਹੈ ਵੀ ਤੂੰ ਫਲਾਨੇ ਨਾਲੋਂ ਹਾਰ ਗਿਆ, ਤੂੰ ਫਲਾਨੇ ਨਾਲੋਂ ਜਿੱਤ ਗਿਆ।
ਤੇ ਜੇ ਅਸੀਂ ਕਿਸੇ ਸਮੇਂ ਜੇਤੂ ਭਾਵ ਰੱਖਣਾ ਹੈ, ਕਿਸੇ ਨੂੰ ਪਛੜਿਆ ਵੇਖ ਕੇ ਜੇ ਖੁਸ਼ ਹੋਣਾ ਹੈ, ਤੇ ਜਿਹਦੇ ਤੋਂ ਅਸੀਂ ਪਛੜੇ ਉਹਦਾ ਦੁੱਖ ਵੀ ਸਾਨੂੰ ਹੀ ਝੱਲਣਾ ਪੈਣਾ। ਇਸ ਵਾਸਤੇ ਭਗਤ ਕਬੀਰ ਜੀ ਮਹਾਰਾਜ ਨੇ ਬੜਾ ਅਹਮ ਨੁਕਤਾ ਸਾਡੇ ਨਾਲ ਸਾਂਝਾ ਕੀਤਾ। ਉਹ ਕਹਿੰਦੇ, ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਏ। ਜੋ ਤੇਰੇ ਕੋਲ ਅਵੇਲੇਬਲ ਹੈ, ਮੁਯੱਸਰ ਹੈ, ਜਿੰਨਾ ਤੇਰਾ ਹੈ, ਜਿੰਨਾ ਤੇਰੇ ਅਧਿਕਾਰ 'ਚ ਆਉਂਦਾ ਹੈ, ਜਿੰਨਾ ਤੇਰੇ ਕੋਲ ਬਖਸ਼ਿਆ ਗਿਆ ਹੈ, ਉਹਨੂੰ ਲੱਭ, ਭਾਵ ਉਹਨੂੰ ਉਹਨੂੰ ਕਮਾ ਤੇ ਉਹਨੂੰ ਖਾ ਤੇ ਸਬਰ ਰੱਖ। ਔਰ ਕਿਸੇ ਕੇ ਤੂੰ ਮਤ ਹੀ ਜਾਏ, ਦੂਜੇ ਕੋਲ ਕੀ ਉਹਨੂੰ ਤੱਕਣਾ ਬੰਦ ਕਰ। ਤੂੰ ਛੋਟਾ ਨਹੀਂ ਹੈ, ਤੂੰ ਆਪਣੇ ਆਪ ਨੂੰ ਛੋਟਾ ਬਣਾ ਲੈਣਾ ਦੂਜੇ ਨਾਲ ਕੰਪੇਅਰ ਕਰਕੇ। ਤੂੰ ਘਟੀਆ ਨਹੀਂ ਹੈ, ਤੂੰ ਦੂਜੇ ਨਾਲ ਆਪਣੇ ਆਪ ਨੂੰ ਤੋਲ ਤੋਲ ਕੇ ਆਪਣੇ ਆਪ ਨੂੰ ਹੌਲਾ ਆਪੇ ਹੀ ਬਣਾ ਲੈਣਾ। ਕਿਸੇ ਨੇ ਤੈਨੂੰ ਤੱਕੜੀ 'ਚ ਨਹੀਂ ਪਾਇਆ ਤੋਲਣ ਲਈ, ਤੂੰ ਖੁਦ ਪੈਣਾ। ਕੋਈ ਤੈਨੂੰ ਨੀਵਾਂ ਨਹੀਂ ਬਣਾ ਸਕਦਾ, ਕੋਈ ਤੈਨੂੰ ਛੋਟਾ ਨਹੀਂ ਬਣਾ ਸਕਦਾ, ਕੋਈ ਤੈਨੂੰ ਘਟੀਆ, ਕੋਈ ਤੈਨੂੰ ਗਰੀਬ, ਕੋਈ ਤੈਨੂੰ ਹਮਾਤੜ, ਕੋਈ ਤੈਨੂੰ ਮਜ਼ਲੂਮ ਨਹੀਂ ਕਰ ਸਕਦਾ। ਤੂੰ ਖੁਦ ਉਸ ਤੱਕੜੀ 'ਚ ਪੈਣਾ ਹੈ। ਇਸ ਕਰਕੇ ਤੂੰ ਸਵੈ ਮਾਣ ਨਾਲ ਨਹੀਂ ਜੀਂਦਾ। ਤੇ ਇਹ ਉਦਾਹਰਣ ਕਬੀਰ ਜੀ ਮਹਾਰਾਜ ਨੇ ਦਿੱਤੀ ਹੈ। ਕਹਿੰਦੇ ਨੇ, ਹੇ ਮੇਰੇ ਮਨ, ਤੇਰੀ ਬਿਰਤੀ ਕੁੱਤੇ ਵਰਗੀ ਹੈ। ਉਸ ਨੂੰ ਜਿੰਨਾ ਮਰਜ਼ੀ ਮਾਲਕ ਰਜਾ ਦੇਵੇ, ਉਹ ਫਿਰ ਵੀ ਚੌਂਕੇ ਵੱਲ ਵੇਂਹਦਾ ਰਹਿੰਦਾ ਹੈ, ਦੂਜੇ ਦੇ ਹੱਥਾਂ ਵੱਲ, ਦੂਜੇ ਦੀ ਥਾਲੀ ਵੱਲ ਵੇਂਹਦਾ ਰਹਿੰਦਾ ਹੈ। ਸੁਰਹਾ ਸ਼ਬਦ ਜਿਹੜਾ, ਇਹਦਾ ਮਤਲਬ ਸੁਰਭੀ ਗਾਂ, ਵੀ ਤੇਰੀ ਚਾਲ ਤੇ ਗਾਂ ਬੜਾ, ਜਾਨੀ ਕਿ ਜਿਹੜਾ ਤੂੰ ਵਿਖਾਵਾ ਕਰਦਾ ਹੈ ਜ਼ਿੰਦਗੀ ਦੇ ਪੈਂਡੇ ਤੇ ਤੁਰਨ ਦਾ, ਬੜਾ ਸੀਲ ਜਿਹਾ, ਬੜਾ ਚੰਗਾ ਜਿਹਾ, ਬੜਾ ਨੇਕ ਜਿਹਾ, ਵੀ ਤੂੰ ਵਿਖਾਵਾ ਐਵੇਂ ਕਰਦਾ ਜਿਵੇਂ ਤੂੰ ਬੜਾ ਨੇਕ ਹੋਵੇਂ, ਤੇਰੀ ਬਿਰਤੀ ਵਿੱਚ ਲੋਭ ਤੇ ਹਿਰਸ ਭਰਿਆ ਪਿਆ। ਇਸ ਕਰਕੇ ਜਿਹੜਾ ਤੇਰਾ ਪਹਿਰਾਵਾ, ਤੇਰੀ ਪੂੰਛਟ ਉੱਪਰ ਚਮਕ ਬਾਲ, ਤੇਰੀ ਦਿੱਖ ਵਧੀਆ ਹੈ, ਚਾਲ ਢਾਲ ਤੂੰ ਇਹੋ ਜਿਹੀ ਸਾਬਤ ਕਰਦਾ ਵੀ ਜਿਵੇਂ ਗਊ ਵਰਗਾ ਸੀਲ ਹੋਵੇਂ, ਪਰ ਅੰਦਰੋਂ ਬਿਰਤੀ ਕਰਕੇ ਤੂੰ ਬੇਹੱਦ ਭੁੱਖ ਦਾ ਸ਼ਿਕਾਰ ਹੈ, ਲੋਭ ਦਾ, ਹਿਰਸ ਦਾ ਸ਼ਿਕਾਰ ਹੈ। ਫਿਰ ਕਹਿੰਦੇ ਨੇ, ਇਹ ਕੁੱਤਾ ਕੀ ਕਰਦਾ ਹੈ? ਚਾਕੀ ਚਾਟੈਂ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਉਹ ਵਾਧੂ ਆਸੇ-ਪਾਸੇ ਡੁੱਲਿਆ ਕਈ ਵਾਰ, ਉਹ ਚੱਟ ਲੈਂਦਾ ਹੈ, ਦਾਣੇ ਖਾ ਗਿਆ, ਆਟਾ ਚੱਟ ਗਿਆ। ਚੀਥਰਾ ਹੁੰਦਾ ਵੀ ਉਹ ਕੱਪੜਾ ਜਿਹਦੇ ਨਾਲ ਚੱਕੀ ਦੇ ਪੁੜ ਸਾਫ਼ ਕੀਤੇ ਜਾਂਦੇ ਸਨ ਤੇ ਉਹਨੂੰ ਉਹਦੇ ਵਿੱਚ ਹੀ ਫਸਾ ਦੇਣਾ ਚੱਕੀ ਚਲਾਉਣ ਵਾਲਿਆਂ ਨੇ, ਹੱਥ ਵਾਲੀ ਚੱਕੀ ਦੀ ਗੱਲ ਹੈ। ਤੇ ਜਦੋਂ ਕੁੱਤਾ ਅੱਗੇ ਵੱਧ ਕੇ ਚੱਕੀ ਨੂੰ ਮੂੰਹ ਮਾਰਦਾ ਤੇ ਨਾਲ ਉਹ ਚੀਥਰਾ, ਕਿਉਂਕਿ ਉਹ ਆਟੇ ਨਾਲ ਲਿਬੜਿਆ, ਤੇ ਉਹਨੂੰ ਮੂੰਹ 'ਚ ਪਾ ਕੇ ਚੁੱਕ ਕੇ ਭੱਜਣ ਦੀ ਕੋਸ਼ਿਸ਼ ਕਰਦਾ।
ਉਸ ਵੇਲੇ ਫਿਰ ਮਾਲਕ ਕਈ ਵਾਰ ਜੇ ਕੋਲ ਹੋਵੇ ਤੇ ਉਹਨੂੰ ਸਜ਼ਾ ਦਿੰਦਾ ਹੈ, ਇਹ ਠੀਕ ਹੈ ਤੈਨੂੰ ਪਾਲਿਆ, ਤੈਨੂੰ ਰੋਟੀ ਵੀ ਦੇਈਦੀ ਹੈ, ਤੇਰੀ ਪਾਲਣਾ ਵੀ ਕਰੀਦੀ ਹੈ, ਤੇਰੀ ਪਰਵਰਿਸ਼ ਵੀ ਕਰੀਦੀ ਹੈ, ਪਰ ਇਹ ਥੋੜ੍ਹਾ ਵੀ ਤੂੰ ਭਾਂਡਿਆਂ 'ਚ ਮੂੰਹ ਮਾਰਦਾ ਫਿਰੇ। ਇਸ ਦਾ ਭਾਵ ਹੈ ਵੀ ਜੋ ਤੇਰੇ ਕੋਲ ਅਵੇਲੇਬਲ, ਜੋ ਤੈਨੂੰ ਬਖਸ਼ਿਆ ਜਾਂਦਾ ਹੈ, ਉਹਦੇ ਵਿੱਚ ਰਾਜ਼ੀ ਰਹਿਣਾ, ਉਹਨੂੰ ਖਾਣਾ, ਉਹਨੂੰ ਹੰਢਾਉਣਾ, ਇਹ ਤੇ ਤੇਰਾ ਅਧਿਕਾਰ ਹੈ। ਪਰ ਜਦੋਂ ਤੂੰ ਪਰਾਏ ਭਾਂਡਿਆਂ 'ਚ ਮੂੰਹ ਮਾਰਦਾ ਹੈ, ਕਿਸੇ ਦਾ ਹੱਕ ਮਾਰ ਲਿਆ, ਕਿਸੇ ਦੀ ਦੌਲਤ ਤੇ ਨਜ਼ਰ ਰੱਖ ਲਈ, ਕਿਸੇ ਦਾ ਬਹੁਤਾ ਵੇਖ ਕੇ ਚਰਚਾ ਕਰਨ ਲੱਗ ਪਏ। ਸਾਡੀ ਅਸੀਂ ਆਮ ਹੀ ਸਮਾਜ ਵਿੱਚ ਅਸੀਂ ਵੇਖਦੇ, ਵੇਖੋ ਇਹਦਾ ਦਾਦਾ ਭੁੱਖਾ ਮਰਦਾ ਸੀ, ਵੀ ਉਹਨਾਂ ਠੇਕਾ ਲਿਆ ਵੀ ਹੁਣ ਸਾਰੀਆਂ ਪੀੜ੍ਹੀਆਂ ਭੁੱਖੀਆਂ ਹੀ ਮਰਨ। ਵੇਖੋ ਇਹਨਾਂ ਦੇ ਘਰੇ ਕੱਲ੍ਹ ਰੋਟੀ ਨਹੀਂ ਸੀ ਪੱਕਦੀ। ਇਸ ਤਰ੍ਹਾਂ ਦੀਆਂ ਲੋਕ ਗੱਲਾਂ ਕਰਨਗੇ ਵੀ ਕੱਲ੍ਹ ਨਹੀਂ ਸੀ ਪੱਕਦੀ, ਕੱਲ੍ਹ ਤੇ ਅੱਜ ਵਿੱਚ ਬੜਾ ਅੰਤਰ ਹੁੰਦਾ ਹੈ, ਕੁਦਰਤ ਬੜੇ ਫੇਰ ਬਦਲ ਕਰ ਦਿੰਦੀ ਹੈ। ਜਿਨ੍ਹਾਂ ਦੇ ਘਰੇ ਪਸ਼ੂ ਨਹੀਂ ਸਨ ਖਾਂਦੇ, ਇੰਨਾ ਜ਼ਿਆਦਾ ਸੀ, ਕਈ ਵਾਰ ਉਹਨਾਂ ਨੂੰ ਭੁੱਖ ਦੀ ਨੌਬਤ ਆ ਜਾਂਦੀ। ਜਿਨ੍ਹਾਂ ਘਰੇ ਰੋਟੀ ਨਹੀਂ ਸੀ ਉਹਨਾਂ ਦੇ ਘਰੇ ਲਹਿਰਾਂ ਬਹਿਰਾਂ ਲੱਗ ਜਾਂਦੀਆਂ ਨੇ। ਪਰ ਸਾਡੀ ਚਰਚਾ ਦਾ ਵਿਸ਼ਾ ਇਹ ਨਹੀਂ ਹੁੰਦਾ ਵੀ ਸ਼ੁਕਰ ਹੈ ਭਾਈ ਚਲੋ ਫਲਾਨਾ ਵੀ ਰੋਟੀ ਖਾਣ ਲੱਗਿਆ, ਅਸੀਂ ਉਹਦੇ ਤੇ ਹੈਰਾਨੀ ਜਿਹੀ ਪ੍ਰਗਟ ਕਰਾਂਗੇ। ਜਿੰਨਾ ਸਾਡਾ ਧਰਮ ਅਮੋਲਕ ਹੈ, ਜਿੰਨੀ ਸਾਡੀ ਵਿਰਾਸਤ ਉੱਚੀ ਹੈ, ਜਿੰਨਾ ਮਹਾਰਾਜ ਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਬਖਸ਼ੀਆਂ ਨੇ, ਉਨਾ ਹੀ ਸਾਡਾ ਵਿਹਾਰ ਬੜਾ ਖੋਖਲਾ ਜਿਹਾ ਹੈ। ਸਾਡੇ ਵਿਹਾਰ ਤੋਂ ਐਵੇਂ ਨਹੀਂ ਲੱਗਦਾ ਵੀ ਅਸੀਂ ਜੋ ਸਾਡੇ ਕੋਲ ਉਹਦੇ 'ਚ ਸੰਤੁਸ਼ਟ ਹੈ ਤੇ ਜੋ ਦੂਜਾ ਉਹਦੇ ਵੱਲ ਵੇਖ ਕੇ ਖੁਸ਼ ਹੈ। ਇਸ ਤਰ੍ਹਾਂ ਦੀ ਬਿਰਤੀ ਜਿਹੜੀ ਜਾਂ ਗੱਲਬਾਤ ਜਾਂ ਵਿਹਾਰ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਾ ਲੈਣਾ, ਕਿਸੇ ਦੀ ਮਿਹਨਤ ਨੂੰ, ਕਿਸੇ ਦੀ ਕਮਾਈ ਨੂੰ, ਕਿਸੇ ਦੀ ਭੁੱਖ ਨੂੰ, ਕਿਸੇ ਦੇ ਦੁੱਖ ਨੂੰ, ਕਿਸੇ ਦੀ ਖੁਸ਼ੀ ਨੂੰ, ਉਹ ਸਮਾਚਾਰ ਜੇ ਬਣਾ ਲੈਂਦੇ ਅਸੀਂ। ਉਹ ਜਿਹੜੀ ਚੀਜ਼ ਹੈ ਉਹ ਸਬਰ ਵਾਲੇ ਮਨ ਦੀ ਨਿਸ਼ਾਨੀ ਨਹੀਂ, ਟਿਕੇ ਹੋਏ ਮਨ ਦੀ ਨਿਸ਼ਾਨੀ ਨਹੀਂ। ਤੋ ਅੱਗੇ ਬਚਨ ਕੀਤਾ, ਕਹਿਣ ਲੱਗੇ ਛੀਕੇ ਪਰ ਤੇਰੀ ਬਹੁਤ ਢੀਠ। ਛੀਕਾ ਹੁੰਦਾ ਛਿੱਕਾ, ਜਿਵੇਂ ਟੋਕਰੀ ਜਿਹੀ ਚ ਕੁਝ ਖਾਣ ਵਾਲੀਆਂ ਚੀਜ਼ਾਂ ਪਾ ਕੇ ਛੱਤ ਨਾਲ ਟੰਗ ਦਿੰਦੇ ਸਨ ਪੁਰਾਣੇ ਲੋਕ। ਹਜ਼ੂਰ ਕਹਿੰਦੇ ਨੇ, ਹੇ ਕੂਕਰ ਵਰਗੇ ਲੋਭੀ ਮਨ, ਜਦੋਂ ਤੇਰੀ ਨਿਗਾਹ ਛੀਕੇ ਵੱਲ, ਭਾਵ ਜਿਵੇਂ ਚੌਂਕੇ ਵੱਲ ਤੱਕਣ ਲੱਗ ਪਏ ਕੁੱਤਾ, ਛਾਬੇ 'ਚ ਪਈਆਂ ਹੋਈਆਂ ਰੋਟੀਆਂ ਵੱਲ ਦੌੜਨ ਦੀ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰੇ। ਮਤ ਲੱਕੜੀ ਸੋਟਾ ਤੇਰੀ ਪਰੈ ਪੀਠ। ਫਿਰ ਕਈ ਵਾਰ ਘਰ ਦਾ ਮਾਲਕ ਹੀ ਜਿਹੜਾ ਪੁਚਕਾਰਦਾ, ਪਿਆਰ ਕਰਦਾ, ਕੋਈ ਫਿਰ ਲਾਗੋਂ ਸੋਟਾ ਫੜ ਕੇ ਉਹਦੀ ਪਿੱਠ ਤੇ ਮਾਰਦਾ।
ਕਿ ਤੂੰ ਆਪਣੇ ਅਧਿਕਾਰ ਦੀ ਉਲੰਘਣਾ ਕਰ ਰਿਹਾ। ਤੇ ਲੋਭ ਸਾਨੂੰ ਜ਼ਲੀਲ ਕਰਦਾ ਹੈ, ਖੁਆਰ ਕਰਦਾ ਹੈ, ਮਾਨਸਿਕ, ਆਤਮਿਕ, ਸਰੀਰਕ, ਸਮਾਜਿਕ ਸਜ਼ਾਵਾਂ ਦਿੰਦਾ ਹੈ। ਫਿਰ ਕਹਿੰਦੇ ਨੇ, ਕਹਿ ਕਬੀਰ ਭੋਗ ਭਲੇ ਕੀਨ। ਭਲੇ ਹੀ ਤੂੰ ਪਦਾਰਥਾਂ ਦੇ ਭੋਗ ਭੋਗਦਾ ਹੈ, ਪਦਾਰਥਾਂ ਦੇ ਰਸ ਮਾਣਦਾ ਹੈ, ਤੂੰ ਆਪਣੇ ਸਰੀਰ ਦੇ ਰਾਹੀਂ ਪਦਾਰਥਾਂ ਨੂੰ ਮਾਣਦਾ ਹੈ, ਸਰੀਰ ਦੇ ਰਾਹੀਂ ਵਾਸ਼ਨਾਵਾਂ ਨੂੰ ਮਾਣਦਾ ਹੈ, ਇਹ ਸੰਸਾਰ ਦੇ ਪਦਾਰਥਾਂ ਦੇ ਚਸਕੇ ਪੂਰੇ ਕਰਦਾ ਹੈ, ਹੰਢਾਉਂਦਾ ਹੈ, ਮਾਣਦਾ ਹੈ, ਜੀਂਦਾ ਹੈ। ਪਰ ਚੇਤਾ ਰੱਖੀ, ਮਤ ਕੋ ਮਾਰੈ ਈਂਟ ਢੇਮ। ਜੇ ਤੂੰ ਦੂਜੇ ਦੇ ਹੱਕ ਵੱਲ ਦ੍ਰਿਸ਼ਟੀ ਰੱਖੇਗਾ, ਮੈਲੀ ਨਜ਼ਰ ਰੱਖੇਗਾ, ਨੀਅਤ ਵਿੱਚ ਖੋਟ ਰੱਖੇਗਾ, ਤੇ ਲੋਕਾਂ ਕੋਲੋਂ ਇੱਟਾਂ ਤੇ ਢੀਮਾਂ ਹੀ ਖਾਏਗਾ, ਜ਼ਲੀਲ ਖੁਆਰ ਹੀ ਹੋਏਗਾ। ਇਸ ਕਰਕੇ ਇਸ ਮੁਬਾਰਕ ਸ਼ਬਦ ਦਾ ਜੋ ਤਤ ਭਾਵ ਹੈ, ਹਜ਼ੂਰ ਨੇ ਕਿਹਾ, ਹੇ ਮੇਰੇ ਮਨ, ਜੋ ਤੇਰਾ ਹੈ, ਤੇਰੇ ਅਧਿਕਾਰ ਵਿੱਚ ਹੈ, ਉਹਦੇ 'ਚ ਸਬਰ ਰੱਖ। ਜੋ ਕਿਸੇ ਦਾ ਹੈ ਉਸ ਨੂੰ ਵੇਖ ਕੇ ਤਰਸ ਨਾ, ਲਾਲਚ ਨਾ ਰੱਖ, ਪਰਾਇਆ ਹੱਕ ਨਾ ਮਾਰ, ਪਰਾਏ ਘਰ ਵੱਲ ਨਾ ਤੱਕ। ਇਹੀ ਸਬਰ ਸੰਤੋਖ ਵਾਲੇ ਮਨੁੱਖ ਦੀ ਨਿਸ਼ਾਨੀ ਹੁੰਦੀ ਹੈ, ਔਰ ਉਹ ਮਨੁੱਖ ਅੰਦਰੋਂ ਵੀ ਸੰਤੁਸ਼ਟ ਰਹਿੰਦਾ ਹੈ ਜਿਹੜਾ ਆਪਣੇ ਆਪ ਨੂੰ ਦੂਜਿਆਂ ਨਾਲ ਤੋਲਣ ਤੋਂ ਗੁਰੇਜ਼ ਕਰਦਾ ਹੈ, ਹਮੇਸ਼ਾ ਕੰਪੇਅਰ ਕਰਨ ਤੋਂ ਗੁਰੇਜ਼ ਕਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਸ਼ਬਦ ਦਾ ਜੋ ਉਪਦੇਸ਼ ਔਰ ਤਤ ਭਾਵ ਹੈ ਉਹ ਸਾਡੇ ਸਾਰਿਆਂ ਦੇ ਮਨ ਹਿਰਦੇ ਵਿੱਚ ਵਸੇ। ਰਾਗ ਬਸੰਤ ਦੇ ਅੰਦਰ ਭਗਤ ਕਬੀਰ ਜੀ ਮਹਾਰਾਜ ਦੇ ਕੁੱਲ ਅੱਠ ਸ਼ਬਦ ਦਰਜ ਨੇ, ਜਿਨ੍ਹਾਂ ਦੀ ਆਪਾਂ ਵਿਚਾਰ ਸੰਪੂਰਨ ਕੀਤੀ ਹੈ। ਅਗਲੇਰੇ ਦੀਵਾਨਾਂ ਵਿੱਚ ਰਾਗ ਸਾਰੰਗ ਦੇ ਵਿੱਚ ਉਚਾਰਨ ਕੀਤੇ ਹੋਏ ਕਬੀਰ ਜੀ ਮਹਾਰਾਜ ਦੇ ਸ਼ਬਦ ਆਪਾਂ ਵਿਚਾਰਨੇ ਪ੍ਰਾਰੰਭ ਕਰਾਂਗੇ। ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।